ਕੁਝ ਦਿਨ ਪਹਿਲਾਂ ਹੀ ਪੰਜਾਬ ਦੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਨਾਮ ਦਿੱਤਾ ਗਿਆ, ਜਿਨ੍ਹਾਂ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਵੀ ਨਾਮ ਸ਼ਾਮਲ ਹੈ। ਪਰ ਉਧਰ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਦਰਜਾ ਦਿੱਤੇ ਜਾਣ ਤੋਂ ਬਾਅਦ ਸ਼ਹਿਰ ਦੇ 12 ਗੇਟਾਂ ਦੇ ਅੰਦਰ ਆਉਂਦੀਆਂ ਨਾਨ ਵੈਜ ਦੁਕਾਨਾਂ, ਖੋਖੇ ਤੇ ਰੇਹੜੀ ਚਾਲਕਾਂ ਵੱਲੋਂ ਭਾਰੀ ਰੋਸ ਦਿਖਾਇਆ ਜਾ ਰਿਹਾ ਹੈ। ਇਸ ਸੰਬੰਧੀ ਪ੍ਰਭਾਵਿਤ ਦੁਕਾਨਦਾਰਾਂ ਦੇ ਵੱਲੋਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪ ਕੇ ਸਰਕਾਰ ਦੇ ਫੈਸਲੇ ਤੇ ਮੁੜ ਗੌਰ ਕਰਨ ਦੀ ਮੰਗ ਕੀਤੀ ਗਈ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ 12 ਗੇਟਾਂ ਦੇ ਅੰਦਰ 4000 ਤੋਂ ਵੱਧ ਨਾਨ ਵੈਜ ਦੁਕਾਨਾਂ, ਖੋਖੇ ਤੇ ਰੇਹੜੀ ਲੱਗੀਆਂ ਹੋਈਆਂ ਨੇ, ਜਿਨ੍ਹਾਂ ਤੇ ਹਜ਼ਾਰਾਂ ਪਰਿਵਾਰਾਂ ਦੀ ਰੋਜ਼ੀ ਰੋਟੀ ਨਿਰਭਰ ਹੈ। ਇਹ ਲੋਕ ਪਿਛਲੇ ਕਈ ਦਹਾਕਿਆਂ ਤੋਂ ਆਪਣਾ ਇੱਥੇ ਕਾਰੋਬਾਰ ਕਰ ਰਹੇ ਨੇ ਤੇ ਅਚਾਨਕ ਦੁਕਾਨਾਂ ਖਾਲੀ ਕਰਵਾਉਣਾ ਨਾ ਸਿਰਫ ਅਨਿਆਂ ਹੈ, ਬਲਕਿ ਇਹਨਾਂ ਲੋਕਾਂ ਨੂੰ ਬੇਰੁਜ਼ਗਾਰ ਕਰਨਾ ਵੀ ਹੈ।
ਮੇਰਾ ਨਾਮ ਮਨਮੋਹਨ ਸਿੰਘ ਹੈ। ਮੈਂ ਕਿਚਨ ਕੋਰਨਰ ਦੇ ਨਾਮ ਤੇ ਬੀਕੇ ਦੱਤ ਗੇਟ ਮੇਰੀ ਛੋਟੀ ਜਿਹੀ ਦੁਕਾਨ ਹੈ, ਰੈਸਟੋਰੈਂਟ ਹੈ। ਤੇ ਅੱਜ ਅਸੀਂ ਡੀਸੀ ਸਾਹਿਬ ਕੋਲ ਆਏ ਸਾਂ, ਜਿਹੜਾ ਪਿਛਲੇ ਦਿਨਾਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਕਿ ਨਾਨ ਵੈਜ ਦੀਆਂ ਸ਼ਾਪ ਨੂੰ ਵਾਲ ਸਿਟੀ ਤੋਂ ਬਾਹਰ ਕੱਢਣ ਬਾਰੇ, ਉਹਦੇ ਬਾਰੇ ਅਸੀਂ ਆਪਣੀ ਮੰਗ ਰੱਖੀ ਹੈ ਡੀਸੀ ਸਾਹਿਬ ਕੋਲ ਵੀ ਇਹਨੂੰ 100 ਮੀਟਰ ਦੇ ਦਾਇਰੇ ਤੱਕ ਹੀ ਸੀਮਿਤ ਕੀਤਾ ਜਾਵੇ, ਵਾਲ ਸਿਟੀ ਤੋਂ ਬਾਹਰ ਨਾ ਕੱਢਿਆ ਜਾਵੇ।
ਉਹਨਾਂ ਵੱਲੋਂ ਮੀਟਿੰਗ ਕੀਤੀ ਗਈ?
ਨਹੀਂ, ਡੀਸੀ ਸਾਹਿਬ ਅੱਜ ਬਿਜ਼ੀ ਸੀ, ਉਹਨਾਂ ਨੇ ਕੱਲ੍ਹ ਦਾ 1 ਵਜੇ ਦਾ ਸਾਨੂੰ ਟਾਈਮ ਦਿੱਤਾ। ਅਸੀਂ 10 ਮੈਂਬਰੀ ਕਮੇਟੀ, 11 ਮੈਂਬਰੀ ਕਮੇਟੀ ਨੂੰ ਅਸੀਂ ਕੱਲ੍ਹ ਲਾਵਾਂਗੇ, ਫੇਸ ਟੂ ਫੇਸ ਮੀਟਿੰਗ ਕਰਕੇ ਉਹਨਾਂ ਨੂੰ ਆਪਣੀ ਸਾਰੀਆਂ ਮੁਸ਼ਕਲਾਂ ਦੱਸਾਂਗੇ। ਤੇ ਜਿਹੜੇ ਅਫਸਰ ਸਾਹਿਬਾਨ ਮੈਮੋਰੈਂਡਮ ਲੈਣ ਆਏ ਵੀ, ਉਹਨਾਂ ਨੇ ਵੀ ਸਾਨੂੰ ਇਹ ਕਿਹਾ ਕਿ ਤੁਹਾਡਾ ਜਿਹੜਾ ਪੱਖ ਹੈ, ਅਸੀਂ ਸੀਐਮ ਤੱਕ ਪਹੁੰਚਾ ਦਿਆਂਗੇ।
ਸਰ, ਟੋਟਲ ਕਿੰਨੇ ਦੁਕਾਨਦਾਰ, ਕਿਹੜੇ ਰੋਜ਼ਗਾਰ?
ਤਕਰੀਬਨ 4000 ਦੇ ਕਰੀਬ ਹੋਏਗਾ, ਛੋਟਾ ਮੋਟਾ ਪਾ ਕੇ, ਰੇਹੜੀ ਵਾਲਾ ਪਾ ਕੇ, ਸਾਰੇ ਪਾ ਕੇ 4000 ਦੇ ਕਰੀਬ ਦੁਕਾਨਦਾਰ ਹੈ। ਜੇ ਤੁਸੀਂ ਦੁਕਾਨਦਾਰ ਨਾ ਗਿਣੋ, ਇਹ ਪਰਿਵਾਰ ਗਿਣੋ। ਜੇ ਤੁਸੀਂ ਪਰਿਵਾਰ ਗਿਣੋਗੇ, 30-40 ਹਜ਼ਾਰ ਪਰਸਨ ਬਣ ਜਾਣਗੇ। 30-40 ਹਜ਼ਾਰ ਬੰਦੇ ਦੀ ਰੋਟੀ ਰੋਜੀ ਦਾ ਮਸਲਾ ਹੈ, ਰੁਜ਼ਗਾਰ ਦਾ ਮਸਲਾ ਹੈ। ਸਰਕਾਰ ਦਾ ਕੰਮ ਹੁੰਦਾ ਲੋਕਾਂ ਨੂੰ ਰੁਜ਼ਗਾਰ ਦੇਣਾ, ਨਾ ਕਿ ਜਿਹੜੇ ਰੋਜ਼ਗਾਰ ਕਰ ਰਹੇ, ਕਾਰੋਬਾਰ ਕਰ ਰਹੇ, ਉਹਨਾਂ ਦਾ ਕਾਰੋਬਾਰ ਬੰਦ ਕਰਵਾਉਣਾ।
ਸਰ, ਲਗਾਤਾਰ ਹੀ ਤੁਹਾਡੇ ਵੱਲੋਂ ਵਿਰੋਧ ਜਾਰੀ ਹੈ, ਪਰ ਸਰਕਾਰ ਵੱਲੋਂ ਕੋਈ ਐਕਸ਼ਨ ਨਹੀਂ ਆ ਰਿਹਾ।
ਨਹੀਂ, ਹਾਲੇ ਤੱਕ ਕੋਈ ਨਹੀਂ, ਹਾਲੇ ਤੱਕ।
ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਦੇਖੋ, ਅਸੀਂ ਵਿਚਾਰ ਕਰਕੇ ਦੱਸਾਂਗੇ ਜੋ ਵੀ ਹੈ। ਜੇ ਕੋਰਟ ਦਾ ਰਸਤਾ ਵੀ ਖੁੱਲ੍ਹਾ, ਜੇ ਸਾਨੂੰ ਉੱਧਰੋਂ ਕੋਰਟ ਵੱਲੋਂ ਕੋਈ ਰਾਹਤ ਮਿਲਦੀ ਹੋਏਗੀ, ਅਸੀਂ ਉਹ ਵੀ ਤਰੀਕਾ ਦੇਖਾਂਗੇ। ਵੈਸੇ ਤਾਂ ਕੱਲ੍ਹ ਡੀਸੀ ਸਾਹਿਬ ਨਾਲ ਮੀਟਿੰਗ ਆ, ਹਾਲੇ ਤੱਕ ਤਾਂ ਅਫਸਰ ਸਾਹਿਬਾਨ ਕਹਿ ਰਹੇ ਆ ਕਿ ਤੁਹਾਡੀਆਂ ਮੰਗਾਂ ਤੇ ਗੌਰ ਕੀਤਾ ਜਾ ਰਿਹਾ, ਤੇ ਅਸੀਂ ਵੇਟ ਕਰਾਂਗੇ ਹਾਲੇ।
ਸਰ, ਅੰਮ੍ਰਿਤਸਰ ਦੇ ਨਾਲ ਦੋ ਹੋਰ ਸ਼ਹਿਰ ਵੀ ਪਵਿੱਤਰ ਦਾ ਦਰਜਾ ਦਿੱਤਾ ਗਿਆ, ਉਹਦੇ 'ਚ ਕੋਈ ਵਿਰੋਧ ਨਹੀਂ ਹੋ ਰਿਹਾ, ਇਕੱਲੇ ਅੰਮ੍ਰਿਤਸਰ?
ਉਹਦਾ ਰੀਜ਼ਨ ਹੈ, ਉਹ ਬੜੇ ਛੋਟੇ ਸਿਟੀ ਹੈ। ਦੂਸਰੀ ਗੱਲ, ਅੰਮ੍ਰਿਤਸਰ ਦਾ ਵਿਰੋਧ ਇਸ ਕਰਕੇ ਹੋ ਰਿਹਾ ਇਸ ਫੈਸਲੇ ਦਾ, ਅੰਮ੍ਰਿਤਸਰ ਹੋਲੀ ਸਿਟੀ ਦੇ ਨਾਲ ਨਾਲ, ਹਰਿਮੰਦਰ ਸਾਹਿਬ ਦੇ ਨਾਲ ਨਾਲ ਇੱਕ ਟੂਰਿਸਟ ਹੱਬ ਹੈ। ਇੱਕ ਅੰਮ੍ਰਿਤਸਰ ਦੀ ਪਹਿਚਾਣ ਹਰਿਮੰਦਰ ਸਾਹਿਬ ਤਾਂ ਹੈ। ਅਸੀਂ ਸਾਰੇ ਗੁਰੂ ਰਾਮਦਾਸ ਦੇ ਵਸਾਏ ਸ਼ਹਿਰ 'ਚ ਵਸਦੇ ਹਾਂ, ਉਹਨਾਂ ਦੀ ਅਪਾਰ ਬਖਸ਼ਿਸ਼ ਹੈ ਸਭ ਦੇ ਉੱਤੇ। ਬੜੇ ਮਤਲਬ ਕਿ ਅਸੀਂ ਕੀ ਕੀ ਅਲਫਾਜ਼ ਹੀ ਨਹੀਂ ਕਿ ਮਾਲਕ ਦਾ ਕਿੰਨਾ ਕੁ ਸ਼ੁਕਰ ਕਰ ਲਈਏ। ਸਭ ਕੁਝ ਗੁਰੂ ਰਾਮਦਾਸ ਨਗਰੀ ਤੋਂ ਮਿਲਿਆ, ਖੱਟਿਆ ਖਾਧਾ, ਸਭ ਕੁਝ ਖਾਧਾ। ਲੇਕਿਨ ਇੱਕ ਟੂਰਿਸਟ ਹੱਬ ਵੀ ਹੈ, ਇੱਕ ਖਾਣੇ ਦੀ ਪਹਿਚਾਣ ਵੀ ਅੰਮ੍ਰਿਤਸਰ। ਦੂਰੋਂ ਦੂਰੋਂ ਲੋਕ ਲਿਸਟ, ਜਦੋਂ ਟੂਰਿਸਟ ਆਉਂਦਾ ਨਾ, ਉਹ ਹੱਥ 'ਚ ਲਿਸਟ ਹੁੰਦੀ ਹੈ ਉਹਨੇ ਕਿੱਥੋਂ ਕੀ ਖਾਣਾ ਜਾ ਕੇ। ਅੰਮ੍ਰਿਤਸਰ ਦੇ ਖਾਣੇ ਦੀ ਖੁਸ਼ਬੂ ਜਿਹੜੀ ਆ, ਉਹ ਵੀ ਨਾਲ ਲੋਕਾਂ ਨੂੰ ਖਿੱਚ ਕੇ ਲਿਆਉਂਦੀ ਹੈ। ਪਲੀਜ਼ ਸਰਕਾਰ ਇੱਧਰ ਵੀ ਧਿਆਨ ਦੇਵੇ, ਇੱਧਰ ਵੀ ਵਿਚਾਰ ਕਰੇ ਵੀ ਲੋਕਾਂ ਨੂੰ ਬੇਰੁਜ਼ਗਾਰ ਨਾ ਕਰੇ। ਜਿਹੜੀ ਅੰਮ੍ਰਿਤਸਰ ਦੀ ਸੈਕੰਡ ਪਹਿਚਾਣ ਆ ਨਾ, ਅੰਮ੍ਰਿਤਸਰ ਦਾ ਖਾਣਾ, ਹੋਸਪਿਟੈਲਿਟੀ, ਉਹਦੇ ਵੱਲ ਵੀ ਧਿਆਨ ਦਿਓ।
ਠੀਕ। ਇਹ ਜਗ੍ਹਾ ਪੁੱਜੇ ਹੋ, ਕੀ ਕਾਰਨ ਕੀ ਹੈ?
ਨਾਮ ਮੇਰਾ ਸ਼ਰਨਜੀਤ ਸਿੰਘ ਹੈ ਜੀ। ਅੱਜ ਅਸੀਂ ਇੱਥੇ ਡੀਸੀ ਆਫਿਸ ਆਏ ਹਾਂ ਜੀ, ਉਹਨਾਂ ਨੂੰ ਮੈਮੋਰੰਡਮ ਦੇਣ ਵਾਸਤੇ। ਉਹ ਐਸਡੀਐਮ, ਡੀਸੀ ਸਾਹਿਬ ਬਾਹਰ ਨੇ ਤੇ ਉਹ ਮੈਮੋਰੰਡਮ ਆਪਣਾ ਅਸੀਂ ਐਸਡੀਐਮ ਸਾਹਿਬ ਨੂੰ ਦੇ ਦਿੱਤਾ। ਉਹਨਾਂ ਨੇ ਸਾਨੂੰ ਕੱਲ੍ਹ, ਭਾਜੀ, 2 ਵਜੇ ਦਾ ਟਾਈਮ ਦਿੱਤਾ, 1 ਵਜੇ ਦਾ ਕੱਲ੍ਹ ਦਾ ਟਾਈਮ ਦਿੱਤਾ ਜੀ। ਡੀਸੀ ਸਾਹਿਬ ਨਾਲ ਸਾਡੀ ਉਹ ਜਿਹੜੇ 10 ਅਸੀਂ ਆਪਣੀ ਕਮੇਟੀ ਬਣਾਈ ਹੈ, ਉਹਨਾਂ ਨਾਲ ਉਹ ਕਹਿੰਦੇ ਤੁਹਾਡੀ ਮੀਟਿੰਗ ਕਰਾਵਾਂਗੇ। ਫਿਰ ਉਹਨਾਂ ਨਾਲ ਬਹਿ ਕੇ ਮਸਲੇ ਵਿਚਾਰਾਂਗੇ, ਜਿਹੜਾ ਆਪਣੀ ਜਿਹੜੀਆਂ ਪਰੇਸ਼ਾਨੀਆਂ ਉਹਨਾਂ ਨੂੰ ਦੱਸਾਂਗੇ।
ਕੀ ਪਰੇਸ਼ਾਨੀ ਹੈ?
ਪਰੇਸ਼ਾਨੀ ਇਹੋ ਹੀ ਹੈ ਜੀ, ਜਿਹੜਾ ਵਿਧਾਨ ਸਭਾ 'ਚ ਬਿੱਲ ਸੀਐਮ ਸਾਹਿਬ ਨੇ ਉਹ ਪਾਸ ਕਰਤਾ ਵੀ ਇਹ 12 ਦਰਵਾਜ਼ਿਆਂ 'ਚੋਂ ਦੁਕਾਨਾਂ ਬਾਹਰ ਕੱਢੀਆਂ ਜਾਣਗੀਆਂ। ਉਹੀ ਉਹਨਾਂ ਨੂੰ ਬੇਨਤੀ ਹੈ ਵੀ ਇੰਨਾ ਪਬਲਿਕ ਨੂੰ ਨਾ ਉਜਾੜਿਆ ਜਾਵੇ। ਇਹ ਗਰੀਬ ਗੁਰਬਾ ਵਿਚਾਰਾ ਕਿੱਥੇ ਜਾ ਕੇ ਆਪਣਾ ਰੋਟੀ ਪਾਣੀ ਖਾਣ ਕਰਨਗੇ?
ਟੋਟਲ ਕਿੰਨੀਆਂ ਦੁਕਾਨਾਂ?
ਇਹ ਭਾਜੀ ਟੋਟਲ ਮਿਲਾ ਕੇ, ਖੋਖੇ ਖਾਖੇ ਮਿਲਾ ਕੇ, ਛੋਟੀਆਂ ਦੁਕਾਨਾਂ ਵੱਡੀਆਂ ਕਰਕੇ 4000 ਪਲੱਸ ਹੀ ਹੈ ਜੀ।
ਅੱਛਾ।
ਪੰਜ ਪੰਜ ਛੇ ਛੇ ਜੇ ਪਰਿਵਾਰ ਵੀ ਇਹਨਾਂ ਦਾ, ਤੁਹਾਨੂੰ ਪਤਾ ਇੱਕ ਦੁਕਾਨ ਦੇ ਪਿੱਛੇ ਪੰਜ ਪੰਜ ਛੇ ਛੇ ਜਣੇ ਜੀ ਵੀ ਪਲਦੇ ਆ ਨਾਲ ਜੀ।
ਸਰ, ਚਾਹੁੰਦੇ ਕੀ ਤੁਸੀਂ ਵੀ?
ਚਾਹੁੰਦੇ ਤਾਂ ਅਸੀਂ ਵੀ ਜਿਸ ਤਰ੍ਹਾਂ ਇਹ ਪਹਿਲਾਂ ਗਲਿਆਰੇ ਦਾ, ਜਿਸ ਤਰ੍ਹਾਂ ਉਸੇ ਤਰੀਕੇ ਨਾਲ ਹੀ ਇਹਨੂੰ ਰਹਿਣ ਦਿੱਤਾ ਜਾਵੇ ਤੇ ਨਾ ਇੰਨੀ ਦੁਨੀਆ ਨੂੰ ਉਜਾੜਿਆ ਜਾਵੇ। ਜਿੱਥੇ ਭੇਜੋ ਜਿੱਥੇ ਪਹਿਲਾਂ ਸੀਮਿਤ, ਹਾਂਜੀ ਹਾਂਜੀ, ਉਹ ਰਵੇ ਤੇ ਨਾ ਇੰਨੇ ਪਰਿਵਾਰਾਂ ਨੂੰ ਨਾ ਉਜਾੜਿਆ ਜਾਵੇ।
ਗਲਿਆਰੇ ਤੱਕ ਹੀ ਸੀਮਿਤ ਰਵੇ, ਜੇ ਨਹੀਂ ਮੰਨਦੇ ਤਾਂ ਫੇਰ ਨੈਕਸਟ ਸਟੈਪ ਕੀ ਹੋਏਗਾ?
ਫਿਰ ਨਾ, ਪਰ ਅਸੀਂ ਬਹਿ ਕੇ ਆਪਣੀ ਕਮੇਟੀ ਫਿਰ ਕੋਰਟ ਕਾਟ ਗਏ, ਫਿਰ ਅਸੀਂ ਉੱਥੇ ਜਾ ਕੇ ਫਿਰ ਕਰਾਂਗੇ ਜੀ, ਕੋਰਟ ਕਾਟ ਕੇ।
ਫਿਰ ਸਰਕਾਰ ਦੇ ਵਿਰੁੱਧ ਹੋਊਗੇ?
ਫਿਰ ਸਰਕਾਰ ਦੇ ਕਾਹਦਾ ਅਸੀਂ ਵਿਰੋਧ ਹੋਣਾ, ਅਸੀਂ ਤੇ ਫਿਰ ਆਪਣਾ ਹੀ ਬਚਾਅ ਕਰਨਾ ਭਾਜੀ।
ਅੱਛਾ।
ਸਰਕਾਰ ਨਾਲ ਅਸੀਂ ਕਿਤਨਾ ਵਿਰੋਧ ਕਰ ਸਕਦੇ, ਉਹਨਾਂ ਨਾਲ, ਸਰਕਾਰ ਨਾਲ ਤਾਂ ਅਸੀਂ ਲੜ ਸਕਦੇ ਹਾਂ ਭਾਜੀ। ਉਹਨਾਂ ਨੇ ਹੁਣ ਬਣਾਤਾ ਸੀ, ਆਪਣਾ ਰੋਟੀ ਪਾਣੀ ਦਾ ਵੀ ਨਾਲ ਵੇਖਣਾ ਕਿ ਨਹੀਂ ਜੀ?
ਸਰ, ਫੈਸਲਾ ਬਹੁਤ ਪੁਰਾਣਾ ਹੈ, 60-70 ਸਾਲ ਪੁਰਾਣਾ ਸੀ, ਪਹਿਲੀਆਂ ਸਰਕਾਰਾਂ ਨੇ ਇਹੋ ਜਿਹਾ
ਇੰਨੇ ਪਰਿਵਾਰ ਕਿੱਥੇ ਜਾਣਗੇ?
ਗਲਿਆਰੇ ਤੱਕ।
ਕੀਤਾ।
ਉਹ ਭਾਜੀ ਗਲਿਆਰੇ ਤੱਕ ਹੀ ਸੀਮਤ ਸੀ ਤੇ ਗਲਿਆਰੇ ਤੱਕ ਹੀ ਉਦੋਂ ਭਗਵੰਤ ਮਾਨ ਸਾਹਿਬ ਉਹਨਾਂ ਨੇ ਵਿਧਾਨ ਸਭਾ 'ਚ ਉਹਦਾ ਐਲਾਨ ਕੀਤਾ ਵੀ ਅਸੀਂ ਗਲਿਆਰੇ ਨੂੰ, ਕਿਉਂਕਿ ਪਹਿਲਾਂ ਜੇ ਕਾਨੂੰਨੀ ਤੌਰ ਤੇ ਪੱਕਾ ਨਹੀਂ ਸੀ, ਆਮ ਸੀ, ਲੋਕਾਂ ਦੀ ਸ਼ਰਧਾ ਦੇ ਨਾਲ ਹੀ, ਲੋਕਾਂ ਨੇ ਆਸਥਾ ਦੇ ਨਾਲ ਹੀ ਰੱਖਿਆ ਹੋਇਆ ਸੀ। ਉਦੋਂ ਉਹਨਾਂ ਨੇ ਵਿਧਾਨ ਸਭਾ 'ਚ ਉਹਨੂੰ ਪੱਕਾ ਕਰਤਾ ਤੇ ਦੂਜੇ ਦਿਨ ਪ੍ਰਗਟ ਸਿੰਘ ਹੋਣਾਂ ਨੇ ਉਹਨਾਂ ਦੇ ਤੰਜ ਕੱਸਤਾ ਵੀ ਤੁਸੀਂ ਕੀ ਕੀਤਾ ਹੈ, ਤੇ ਪਹਿਲਾਂ ਹੀ ਆਲਰੇਡੀ ਗਲਿਆਰਾ ਤੇ ਪਹਿਲਾਂ ਹੀ ਆਲਰੇਡੀ ਧਾਰਮਿਕ ਹੈ, ਉਸ ਕਰਕੇ ਉਹਨਾਂ ਨੇ ਚੁੱਕ ਕੇ ਤੇ ਉਹ ਵਾਲਡ ਸਿਟੀ ਕਰਤੀ ਹੈ, 12 ਦਰਵਾਜ਼ੇ ਕਰਤੇ ਆ।
ਠੀਕ। ਹੁਣ ਕੀ ਬੇਨਤੀ ਕੀ ਕਰਦੇ ਹੋ ਪ੍ਰਸ਼ਾਸਨ?
ਬੇਨਤੀ ਤੇ ਇਹੋ ਹੀ ਕਰਨੇ ਆ ਵੀ ਨਾ ਉਜਾੜਿਆ ਜਾਵੇ ਲੋਕਾਂ ਨੂੰ, ਇੰਨੇ ਪਰਿਵਾਰਾਂ ਨੂੰ ਨਾ ਉਜਾੜਿਆ ਜਾਵੇ। ਇਹ ਵਿਚਾਰੇ ਕਿੱਥੇ ਜਾਣਗੇ, ਆਪਣਾ ਕਿਤਨਾ ਰੋਟੀ ਪਾਣੀ ਦਾ ਹੁਣ ਭਾਜੀ, ਕਿੰਨੀਆਂ ਇੰਨੇ ਪੁਰਾਣੇ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ ਲੋਕਾਂ ਦੀਆਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਥੇ ਕੰਮ ਕਰਦੇ?
ਸਾਡੀ ਸਨ 52 ਦੀ ਦੁਕਾਨ ਹੈ ਜੀ।
ਅੱਛਾ ਜੀ।
ਆਪੇ ਹਿਸਾਬ ਲਾ ਲਓ ਕਿੰਨਾ ਚਿਰ ਹੋ ਗਿਆ।
ਠੀਕ।
ਸਿਟੀ ਅੰਦਰ ਇਹੋ ਜਿਹੀ ਐਸਟੈਬਲਿਸ਼ਮੈਂਟ ਬੰਦ ਕਰਨ ਦੀ, ਉਹਨਾਂ ਅੰਦਰ ਅਮੈਂਡਮੈਂਟ ਕਰਕੇ ਉਹਨੂੰ ਸਿਰਫ ਗਲਿਆਰੇ ਦੇ ਤੱਕ ਸੀਮਿਤ ਰੱਖਿਆ ਜਾਏ ਤੇ ਜਿਹੜੇ ਟੋਟਲੀ ਵਾਲਡ ਸਿਟੀ ਆ, 12 ਗੇਟ ਦਾ ਅੰਦਰ ਦਾ ਏਰੀਆ, ਉੱਥੋਂ ਰਿਲੈਕਸੇਸ਼ਨ ਦਿੱਤੀ।
ਸਰ, ਹੱਲ ਹੋਣਾ ਜਾਂ ਨਹੀਂ ਹੋਣਾ, ਇਹਨਾਂ ਦੀ ਮੰਗ ਅੱਗੇ ਪਹੁੰਚਾਈ ਜਾਏਗੀ ਤੁਹਾਡੀ?
ਇਹ ਡੈਫੀਨੇਟਲੀ ਜੀ, ਇਹ ਅੱਜ ਸਾਡੇ ਕੋਲ ਪਾਰਲੀਮੈਂਟਰੀ ਕਮੇਟੀ ਆਈ ਹੋਈ ਹੈ, ਸੋ ਡੀਸੀ ਸਰ ਉੱਥੇ ਬਿਜ਼ੀ ਸੀ। ਕੱਲ੍ਹ 1 ਵਜੇ ਦਾ ਟਾਈਮ ਦਾ ਮੀਟਿੰਗ ਦਾ ਫਿਕਸ ਹੋਇਆ, ਤੋ ਅਸੀਂ ਡਿਸਕਸ ਕਰਕੇ, ਡੀਸੀ ਸਰ ਡਿਸਕਸ ਕਰਕੇ। ਪਰੇਸ਼ਾਨੀ ਦੇਖੋ, ਲਾਈਵਲੀਹੁੱਡ ਦਾ ਹੀ ਹੈ ਕਿ ਬੜੇ ਸਾਲਾਂ ਤੋਂ ਉੱਥੇ ਆਪਣਾ ਰੋਜ਼ੀ ਰੋਟੀ ਕਮਾ ਰਹੇ ਨੇ, ਉੱਥੇ ਐਸਟੈਬਲਿਸ਼ ਹੈ ਤੇ ਇਹਨਾਂ ਨੇ ਜੋ ਆਪਣੀ ਮੈਮੋਰੈਂਡਮ 'ਚ ਲਿਖਿਆ ਹੈ ਕਿ ਉਹਨਾਂ ਨੂੰ ਉੱਥੋਂ ਜੇ ਡਿਸਪਲੇਸ ਹੋਣਗੇ ਤੇ ਉਹਨਾਂ ਦੀ ਰੋਜ਼ੀ ਰੋਟੀ ਇਫੈਕਟ ਹੋਏਗੀ ਉਹਦੇ ਨਾਲ।
ਤਾਂ ਇਹ